ਨੇ। ਚੁਪਹਿਰੇ ਦਾ ਅਰਥ ਸਮਝ ਲਿਓ ਮੇਰੇ ਵੀਰ। 8 ਪਹਿਰ ਹੁੰਦੇ ਨੇ ਦਿਹਾੜੀ ਵਿੱਚ, 24 ਘੰਟੇ। ਅੱਠਾਂ ਪਹਿਰਾਂ ਦਾ ਚੌਪਹਿਰਾ, ਚੌਥਾ ਹਿੱਸਾ 2 ਪਹਿਰ, 6 ਘੰਟੇ ਬਣ ਗਏ। ਕਈ 4 ਕਹਿ ਦਿੰਦੇ, ਪਰ ਨਹੀਂ, 6 ਘੰਟੇ, 24 ਘੰਟਿਆਂ ਦਾ ਚੌਥਾ ਹਿੱਸਾ। ਹੁਣ ਹੁੰਦਾ ਕੀ ਹੈ, ਉੱਥੇ ਜਪਜੀ ਸਾਹਿਬ, ਸੁਖਮਨੀ ਸਾਹਿਬ, 6 ਘੰਟੇ ਬਾਣੀ ਪੜ੍ਹੀ ਜਾਂਦੀ ਹੈ। ਯਾਦ ਰੱਖਿਓ, ਪੁੱਛੋ ਗੁਰੂ ਗ੍ਰੰਥ ਸਾਹਿਬ ਨੂੰ, ਇਹ ਮੰਤਰ ਹੈ, ਇਹਦਾ ਫਾਇਦਾ ਹੈ। ਕਹਿੰਦੇ ਮਹਾ ਮੰਤਰ ਨਾਨਕ ਕਥੈ, ਹਰ ਕੇ ਗੁਣ ਗਾਈ, ਸੁਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ। ਤੇਰੇ ਗਲੋਂ ਬਲਾਵਾਂ ਲਹਿ ਜਾਣਗੀਆਂ ਜੇ ਤੂੰ ਇਸ ਮੰਤਰ ਦਾ ਜਾਪ ਕਰੇਗਾ। ਤੰਤਰ ਮੰਤਰ ਦਾ ਜਾਪ ਨਹੀਂ ਕਰਨਾ ਸਿੱਖ ਨੇ, ਉਹਦਾ ਛਿਲਾ ਨਹੀਂ ਕੱਢਣਾ, ਉਹਦਾ ਚੁਪਹਿਰਾ ਨਹੀਂ ਕੱਟਣਾ, ਟੂਣੇ ਟੱਪੇ ਕਰਨ ਵਾਲਾ ਨਾ, ਉਹ ਪਾਪ ਹੈ। ਚਾਹੇ ਅੰਮ੍ਰਿਤ ਵੇਲਾ ਕਰਨਾ ਹੈ, ਸੰਧਿਆ ਦਾ ਵੇਲਾ ਕਰਨਾ ਹੈ, ਚਾਹੇ ਚੁਪਹਿਰਾ ਕੱਟਣਾ ਹੈ, ਕਾਹਦਾ ਜੀ? ਬਾਣੀ ਮੰਤਰ ਮਹਾਪੁਰਖਨ ਕੀ ਮਨਹਿ ਉਤਾਰਨ ਮਾਨ ਕਉ, ਖੋਜ ਲਹਿਓ ਨਾਨਕ।